ਬਠਿੰਡਾ ਦੇ ਮਹਿਣਾ ਚੌਂਕ ਤੋਂ ਫੌਜੀ ਚੌਂਕ ਨੂੰ ਜਾਂਦੇ ਅ, ਰਸਤੇ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਇੱਕ ਵਿਅਕਤੀ ਦੀ ਮੌਤ, ਮੌਕੇ ਤੇ ਪਹੁੰਚੀ ਪੁਲਿਸ। ਮਾਮਲਾ ਸੋਮਵਾਰ ਨੂੰ ਸਾਢੇ ਸੱਤ ਵਜੇ ਦੇ ਲਗਭਗ ਦਾ। ਬਠਿੰਡਾ ਦੇ ਮਹਿਣਾ ਚੌਂਕ ਤੋਂ ਫੌਜੀ ਚੌਂਕ ਨੂੰ ਜਾਂਦੇ ਰਸਤੇ ਦੇ ਵਿੱਚ ਭਾਰਤ ਸੇਲਜ਼ ਹਾਊਸ ਦੇ ਨੇੜੇ ਇੱਕ ਵਿਅਕਤੀ ਜੋ ਆਪਣੀ ਐਕਟਿਵਾ ਤੇ ਆਪਣੇ ਸਾਥੀ ਦੇ ਨਾਲ ਆ ਰਿਹਾ ਸੀ, ਤਾਂ ਪਹਿਲਾਂ ਦੋ ਮੋਟਰਸਾਈਕਲ ਸਵਾਰ ਆਏ ਤੇ ਉਹਨਾਂ ਵੱਲੋਂ ਉਸਦੀ ਲੱਤ ਮਾਰ ਕੇ ਉਸਦੀ ਐਕਟਿਵਾ ਸੁੱਟ ਲਈ ਗਈ ਅਤੇ ਉਸ ਤੋਂ ਬਾਅਦ ਉਸਦੇ ਅਮ, ਆਪਣਾ ਉਹਨਾਂ ਵੱਲੋਂ ਚਾਰ ਫਾਇਰ ਕੀਤੇ ਗਏ, ਜੋ ਇੱਕ ਉਸਦੇ ਮੱਥੇ ਦੇ ਵਿੱਚ ਲੱਗਿਆ, ਜਿਸ ਨੂੰ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਉਸ ਵਿਅਕਤੀ ਨੂੰ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਮੌਕੇ ਤੇ ਐਸਪੀ ਸਿਟੀ ਨਰਿੰਦਰ ਸਿੰਘ ਵੀ ਆ ਚੁੱਕੇ ਹਨ ਤੇ ਵੱਡੀ ਗਿਣਤੀ ਵਿੱਚ ਇੱਥੇ ਆਪਣਾ ਪੁਲਿਸ ਆ ਚੁੱਕੀ ਹੈ। ਇਸ ਵਿਅਕਤੀ ਦੀ ਮੌਤ ਹੋ ਚੁੱਕੀ ਹੈ।
ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਸੰਸਥਾ, ਕੀ ਮਾਮਲਾ ਹੈ?
ਜੀ, ਮੈਂ ਸੋਨੂ ਮਹੇਸ਼ਵਰੀ, ਨੌਜਵਾਨ ਵੈਲਫੇਅਰ ਸੁਸਾਇਟੀ ਤੋਂ। ਸਾਨੂੰ ਹੁਣੀ ਸੂਚਨਾ ਮਿਲੀ ਸੀਗੀ ਕਿ ਮਹਿਣਾ ਚੌਂਕ ਦੇ ਵਿੱਚ ਜਿੱਥੇ ਭਾਰਤ ਸੇਲਜ਼ ਵਾਲਾ ਦੀ ਦੁਕਾਨ ਹੈ, ਉਹਦੇ ਨੇੜੇ ਅ, ਕੋਈ ਗੋਲੀਆਂ ਗੋਲੀਆਂ ਚੱਲ ਗਈਆਂ ਤੇ ਸਾਡੀ ਟੀਮ ਉੱਥੇ ਮੌਕੇ ਤੇ ਪਹੁੰਚੀ ਤੇ ਇੱਕ ਮੁੰਡੇ ਦੇ ਅ, ਮੱਥੇ ਦੇ ਵਿੱਚ ਅਤੇ ਸਿਰ ਦੇ ਵਿੱਚ ਗੋਲੀ ਲੱਗੀ ਹੋਈ ਸੀਗੀ, ਜਿਹਨੂੰ ਜਦੋਂ ਇੱਥੇ ਮੌਕੇ ਤੇ ਹਸਪਤਾਲ ਲੈ ਕੇ ਆਏ ਤਾਂ ਉਹਦੀ ਜਿਹੜੀ ਹੈ ਮਤਲਬ ਡਾਕਟਰਾਂ ਵੱਲੋਂ ਡੈਥ ਦੱਸੀ ਗਈ ਵੀ ਉਹ ਉਹਦੀ ਮੌਤ ਹੋ ਗਈ। ਉਹਦੀ ਬੋਡੀ ਉਹ ਮੋਰਚਰੀ ਦੇ ਵਿੱਚ ਰਖਵਾਤੀ ਹੈ। ਫਿਲਹਾਲ ਉਹਦੇ ਵਿੱਚ ਉਹ ਕੋਈ ਇਸ ਤਰ੍ਹਾਂ ਦਾ ਦਸਤਾਵੇਜ਼ ਬਰਾਮਦ ਨਹੀਂ ਹੋਇਆ ਜਿਸ ਤੋਂ ਉਹਦੀ ਪਹਿਚਾਣ ਹੋ ਸਕੇ। ਲੋਕਾਂ ਦਾ ਕਹਿਣਾ ਇਹ ਸੀ, ਜਿਹੜੇ ਲੋਕ ਮੌਕੇ ਦੇ ਉੱਤੇ ਸੀਗੇ, ਕਿ ਇਹ ਸਕੂਟਰੀ ਦੇ ਉੱਤੇ ਸੀਗੇ ਦੋ ਜਣੇ, ਜਿਹੜਾ ਬੰਦਾ ਮਰਿਆ ਹੈਗਾ ਤੇ ਇਹਦੇ ਨਾਲ ਇੱਕ ਮੁੰਡਾ ਕੋਈ ਹੋਰ ਬੈਠਾ ਸੀਗਾ। ਉਧਰਲੀ ਸਾਈਡ ਤੋਂ ਇੱਕ ਬਾਈਕ ਦੇ ਉੱਤੇ ਦੋ ਜਣੇ ਆਏ, ਉਹਨਾਂ ਨੇ ਪਹਿਲਾਂ ਇਹਨਾਂ ਦੀ ਸਕੂਟਰੀ ਤੇ ਲੱਤ ਮਾਰੀ ਹੈਗੀ ਹੈ, ਸਕੂਟਰੀ ਥੱਲੇ ਡਿੱਗ ਗਈ। ਫਿਰ ਉਹ ਬਾਈਕ ਤੋਂ ਉਤਰ ਕੇ ਤੇ ਇਹਨਾਂ ਦੇ ਉੱਤੇ ਚਾਰ ਫਾਇਰ ਮਾਰੇ ਸੀਗੇ। ਇੱਕ ਫਾਇਰ ਤਾਂ ਦਿਖ ਹੀ ਰਿਹਾ ਸੀਗਾ ਵੀ ਅੱਖ ਦੇ ਖੱਬੇ ਖੱਬੇ ਹਿੱਸੇ ਦੇ ਉੱਤੇ ਤੇ ਮੱਥੇ 'ਚ ਵੱਜਿਆ ਹੋਇਆ ਹੈਗਾ ਤੇ ਬਾਕੀ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਜਦੋਂ ਕੱਪੜੇ ਵਗੈਰਾ ਲਾਏ ਜਾਣਗੇ, ਉਸ ਤੋਂ ਬਾਅਦ ਪਤਾ ਲੱਗੂਗਾ ਵੀ ਕੋਈ ਹੋਰ ਫਾਇਰ ਵੀ ਵੱਜਿਆ।
ਕਿੰਨੇ ਫਾਇਰ ਹੋਏ ਆ ਤੁਸੀਂ?
ਉੱਥੇ ਚਾਰ ਰਾਉਂਡ ਦੱਸ ਰਹੇ ਆ ਵੀ ਚਾਰ ਰਾਉਂਡ ਫਾਇਰ ਹੋਏ ਸੀਗੇ।
ਕਿੰਨੇ ਬੰਦੇ ਆਏ ਸੀ ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਦੋ ਜਣੇ ਸੀਗੇ ਜੀ। ਪਹਿਲਾਂ ਉਹਨਾਂ ਨੇ ਲੱਤ ਮਾਰ ਕੇ ਇਹਨਾਂ ਦੀ ਸਕੂਟਰੀ ਸੁੱਟੀ ਹੈਗੀ ਹੈ, ਉਸ ਤੋਂ ਬਾਅਦ ਉੱਤਰ ਕੇ ਇਹਨਾਂ ਦੇ ਉੱਤੇ ਚਾਰ ਗੋਲੀਆਂ ਚਲਾਈਆਂ ਹੈਗੀਆਂ ਇੱਕ ਮੁੰਡੇ ਨੇ।
ਦੂਸਰਾ ਬੰਦਾ ਜਿਹੜਾ ਇਹਦੇ ਨਾਲ ਸੀ, ਉਹ ਕਿੱਥੇ ਹੈ?
ਉਹ ਮੌਕੇ ਦੇ ਉੱਤੇ ਹੀ ਖੜਾ ਸੀਗਾ ਜੀ, ਪਰ ਉਹ ਮਤਲਬ ਜਿਵੇਂ ਹਸਪਤਾਲ ਦੇ ਵਿੱਚ ਤਾਂ ਇਸ ਨੂੰ ਹੀ ਲੈ ਕੇ ਆਉਣਾ ਸੀ, ਉਹਦੇ ਕੋਈ ਸੱਟ ਫੇਟ ਨਹੀਂ ਸੀਗੀ।
ਕੰਮ ਕਰਦੇ ਮੁੰਡਾ ਕਿੱਥੇ ਰਹਿੰਦਾ ਤੁਹਾਡੇ ਕੋਲ, ਕੀ ਕੀ ਨਾਮ ਹੈ?
ਇਹਦਾ ਨਾਂ ਤਾਂ ਜੀ ਅਸੀਂ ਤਾਂ ਬਿੱਟੂ ਹੀ ਕਹਿੰਦੇ ਆ, ਬਿੱਟੂ ਦੇ ਨਾਂ ਤੇ ਹੀ ਆਪਣੇ ਕੋਲੇ ਤੇ ਨਾਲ ਇਹਦੀ ਵਾਈਫ ਰਹਿੰਦੇ ਆ ਜੀ, ਦੋਨੇ ਮੀਆਂ ਬੀਬੀ ਹੈ।
ਜਾਣਦੇ?
ਤੇ ਆਪਣੇ ਕਿਰਾਏ ਤੇ ਆਏ ਆ ਜੀ ਹੁਣੇ ਥੋੜਾ ਚਿਰ ਪਹਿਲਾਂ। ਇਹ ਆਪਣਾ ਨੀ- ਨੀਲੇ ਦੀ ਚੱਕੀ ਕੋਲੇ ਰਹਿੰਦੇ ਸੀ ਪਹਿਲਾਂ ਤੇ ਇਹ ਕਹਿੰਦੇ ਸੀ ਵੀ ਉੱਥੋਂ ਅਸੀਂ ਕਮਰਾ ਚੇਂਜ ਕਰਨਾ, ਵੀ ਸਾਨੂੰ ਕਮਰਾ ਇੱਕ ਸੈਪਰੇਟ ਚਾਹੀਦਾ ਗਾ।
ਕਿਹੜੀ ਜਗ੍ਹਾ ਤੇ ਰਹਿੰਦੇ ਹੁਣ ਇਹ?
ਤੇ ਆਪਣੇ ਮਹਿਣਾ ਚੌਂਕ, ਨੇਤਾ ਸਟਰੀਟ, ਇੱਕ ਵਟਾ ਸੱਤ ਨੰਬਰ ਗਲੀ, ਆਰਓ ਦੇ ਨਾਲ ਗਲੀ 'ਚ ਰਹਿੰਦੇ ਜੀ।
ਤੁਹਾਡੇ ਕਿਰਾਏ ਤੇ ਰਹਿੰਦੇ ਆ?
ਆਪਣੇ ਕਿਰਾਏ ਤੇ ਰਹਿੰਦੇ ਜੀ।
ਫਿਰ ਕੀ ਉਸ ਨੂੰ ਕੋਈ ਪਤਾ ਗਿਆ ਹੁੰਦਾ?
ਤੇ ਸਾਨੂੰ ਐ ਪਤਾ ਲੱਗਾ ਜੀ, ਕੋਈ ਬੈਲ ਖੜਕਾਈ ਕਿਸੇ ਨੇ ਜੀ। ਜਦੋਂ ਬੈਲ ਖੜਕਾਈ ਤੇ ਉਹ ਗਲੀ ਦੇ ਕੋਈ ਆਇਆ ਤੇ ਕਹਿੰਦੇ ਵੀ ਬਿੱਟੂ ਬਿੱਟੂ ਕੋਈ ਮੁੰਡਾ ਰਹਿੰਦਾ ਇੱਥੇ? ਅਸੀਂ ਕਿਹਾ ਹਾਂਜੀ। ਕਹਿੰਦੇ ਉਹਦੀ ਵਾਈਫ ਨੂੰ ਮਿਲਣਾ ਸੀ। ਅਸੀਂ ਕਿਹਾ ਵਾਈਫ ਉੱਪਰ ਰਹਿੰਦੇ, ਜਾ ਵੜੋ। ਤੇ ਉਹ ਕਹਿੰਦੇ ਵੀ ਉਹਨਾਂ ਦੇ ਨਾ ਹਸਬੰਡ ਨੂੰ ਕਿਸੇ ਨੇ ਗੋਲੀ ਮਾਰਤੀ। ਉਸ ਉਦੋਂ ਹੀ ਮੈਂ ਸੁਣ ਕੇ ਬਾਹਰ ਆਇਆ, ਮੈਂ ਕਿਹਾ ਵੀ ਕਿਹਨੂੰ ਮਾਰਤੀ? ਕਹਿੰਦੇ ਵੀ ਉਹ ਆਧਾਰ ਕਾਰਡ ਤੇ ਕੋਈ ਨਾਮ ਹੈ ਬਿੱਟੂ ਬਿੱਟੂ ਕੋਈ, ਜਿਹੜਾ ਨਾਲ ਪਿੱਛੇ ਮੁੰਡਾ ਬੈਠਾ ਨਾ, ਉਹਨੇ ਦੱਸਿਆ ਵੀ ਮੈਂ ਨਾ ਚੌਂਕੀ ਗਲੀ 'ਚ ਇੱਥੇ ਰਹਿੰਦੇ ਹਾਂ ਅਸੀਂ। ਤੇ ਮੈਂ ਕਿਹਾ ਵੀ ਉੱਪਰ ਰਹਿੰਦੇ ਨੇ। ਉਹਨਾਂ ਦੀ ਵਾਈਫ ਨੂੰ ਜਦੋਂ ਮੈਂ ਬੁਲਾਇਆ ਤੇ ਵਾਈਫ ਨੂੰ ਅਸੀਂ ਐਂ ਦੱਸਿਆ ਵੀ ਇਸ- ਕੋਈ ਉੱਥੇ ਐਕਸੀਡੈਂਟ ਹੋ ਗਿਆਗਾ।
ਲਵਲੀ ਟੀਵੀ ਸੈਂਟਰ ਦੇ ਕੋਲੇ ਥੋੜਾ ਜਿਹਾ, ਤੇ ਬਸ ਉਹਨਾਂ ਕਿ ਕਹਿ ਕੇ ਅਸੀਂ ਵੀ ਬਾਹਰ ਨੂੰ ਭੱਜੇ। ਅਸੀਂ ਉੱਥੇ ਦੇਖਿਆ ਤੇ ਇੱਕ ਮੁੰਡਾ ਹੀ ਬੈਠਾ ਸੀ, ਉਹ ਕਹਿ ਰਿਹਾ ਵੀ ਸਿਵਲ ਹਸਪੀਟਲ ਲੈ ਕੇ ਗਏ।
ਕੰਮ ਕੀ ਕਰਦਾ ਇਹ ਮੁੰਡਾ?
ਕੌਣ ਜੀ?
ਇਹ ਮੁੰਡਾ ਜਿਹੜਾ ਜਿਹਦੀ ਮੌਤ ਹੋਈ ਹੈ?
ਤੇ ਬਿਜਲੀ ਦਾ ਕੰਮ ਕਰਦਾ ਜੀ।
ਨੌਜਵਾਨ ਵੈਲਫੇਅਰ ਸੁਸਾਇਟੀ ਦੁਆਰਾ ਇੱਕ ਲਗਭਗ ਤੀਹ ਸਾਲ ਦੇ ਨੌਜਵਾਨ ਨੂੰ ਲਿਆਂਦਾ ਗਿਆ, ਜਿਸ ਦੀ ਜਾਂਚ ਕਰ- ਅ, ਕਰਨ ਉਪਰੰਤ ਪਤਾ ਲੱਗਿਆ ਕਿ ਉਸ ਦੀ ਮੌਤ ਹੋ ਚੁੱਕੀ ਸੀਗੀ ਤੇ ਬਾਡੀ ਨੂੰ ਮੋਰਚਰੀ ਦੇ ਵਿੱਚ ਸ਼ਿਫਟ ਕਰਕੇ ਪੁਲਿਸ ਨੂੰ ਅਗਲੇਰੀ ਕਾਰਵਾਈ ਲਈ ਰੁਕਾ ਭੇਜ ਦਿੱਤਾ ਗਿਆ ਹੈ।
ਹਾਂਜੀ। ਅੱਛਾ ਜੀ। ਅਹ ਸਰ, ਕੋਈ ਗੋਲੀ ਲੱਗਣ ਦੀ ਗੱਲ ਸਾਹਮਣੇ?
ਉਹਨਾਂ ਦੇ ਦੱਸਣ ਮੁਤਾਬਕ ਜੀ ਇਸ ਦੀ ਜਿਹੜੀ ਮੌਤ ਹੈ ਗੋਲੀ ਲੱਗਣ ਕਰਕੇ ਆਈ ਹੈ, ਪਰ ਮੌਤ ਦਾ ਜਿਹੜਾ ਪ੍ਰਮੁੱਖ ਕਾਰਨ ਹੈ ਉਹ ਪੋਸਟਮਾਰਟਮ ਕਰਨ ਉਪਰੰਤ ਹੀ ਪਤਾ ਲੱਗੇਗਾ।
ਅਹ ਕਿ- ਕਿੰਨੇ ਕੁ ਸੱਟਾਂ ਸੱਟਾਂ ਤੇ
ਫਾਇਰ ਫੋਰ ਵਗੈਰਾ ਲੱਗਿਆ ਕੋਈ? ਦਿਖਿਆ ਕੋਈ ਸੱਟ ਸੁੱਟ?
ਇਸ ਮੱਥੇ ਤੇ ਇੱਕ ਜੀ ਨਿਸ਼ਾਨ ਹੈਗਾ, ਉਸ ਦਾ ਪੋਸਟਮਾਰਟਮ ਦੇ ਕਰਨ ਉਪਰੰਤ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਕਿਸ ਕਾਰਨ ਮੌਤ ਹੋਈ ਹੈ।
ਅੱਛਾ ਜੀ। Thank you.
ਇਹ ਇਹ ਮੁੰਡਾ ਅਹ, ਇੱਕ ਨਿਰਮਲ ਨਾਂ ਦਾ ਜੋ ਵਿਅਕਤੀ ਸੀਗਾ, ਇਹ ਲ- ਬਿਜਲੀ ਦੇ ਵਿੱਚ ਮਕੈਨਿਕ ਦਾ ਕੰਮ ਕਰਦਾ। ਇਹ ਆਪਣੇ ਦੋਸਤ ਦੇ ਨਾਲ ਜਿਹੜਾ ਸੀਗਾ ਅੱਜ ਤੋਂ ਨਿਕਲਿਆ ਸੀਗਾ ਦੁਕਾਨ ਦੇ ਉੱਤੋਂ, ਮਹਿਣਾ ਚੌਂਕ ਦੇ ਵਿੱਚ ਇਹਨਾਂ ਦੀ ਸ਼ਾਪ ਹੈ ਜਿੱਥੇ ਕੰਮ ਕਰਦੇ ਆ। ਉੱਥੋਂ ਦੋ ਜਣੇ ਸਕੂਟਰੀ ਦੇ ਉੱਪਰ ਨਿਕਲੇ ਸੀ, ਪਿੱਛੋਂ ਇੱਕ ਮੋਟਰਸਾਈਕਲ ਦੇ ਉੱਪਰ ਦੋ ਸਵਾਰ ਬੰਦਿਆਂ ਨੇ ਆ ਕੇ ਪਹਿਲਾਂ ਮੋਟਰਸਾਈਕਲ ਜਿਹੜੀ ਇਹਦੀ ਸਕੂਟਰੀ ਸੀਗੀ ਉਹਨੂੰ ਲੱਤ ਮਾਰ ਕੇ ਨੀਚੇ ਡੇਗ ਲਿਆ। ਉਸ ਤੋਂ ਬਾਅਦ ਇਹਨਾਂ ਤੇ ਫਾਇਰ ਕਰਤੇ, ਜਿਹਦੇ ਨਾਲ ਜਿਹੜੀ ਨਿਰਮਲ ਸਿੰਘ ਹੈਗਾ ਉਹ ਤੇ ਫਾਇਰ ਲੱਗਿਆ ਤੇ ਜਿਹੜਾ ਹੈਗਾ ਉਹਨੂੰ ਸਿਵਲ ਹਸਪੀਟਲ ਇੱਥੇ ਭੇਜ ਦਿੱਤਾ ਗਿਆ।
ਸਰ, ਕੀ ਹਾਲਾਤ ਨੇ? ਜੋ ਡਾਕਟਰ ਵੱਲੋਂ ਤਾਂ ਡਿਕਲੇਅਰ ਕਰ ਦਿੱਤਾ ਗਿਆ ਵੀ ਉਹਨਾਂ ਦਾ।
ਹਾਂ, ਉਹਨੂੰ ਇੱਥੋਂ ਸਿਵਲ ਹਸਪੀਟਲ ਰੈਫਰ ਕੀਤਾ ਗਿਆ ਸੀਗਾ ਤੇ ਜਿਹੜੀ ਹੈਗੀ ਆ ਉੱਥੋਂ ਸਾਡੇ ਜਿਹੜੀ ਮੌਕੇ ਤੇ ਪਾਰਟੀ ਪਹੁੰਚੀ ਹੈ ਸਿਵਲ ਹਸਪੀਟਲ ਦੇ ਵਿੱਚ, ਉਹਨਾਂ ਨੇ ਦੱਸਿਆ ਕਿ ਉਹਦੀ ਜਿਹੜੀ ਹੈਗੀ ਉੱਥੇ ਜਾ ਕੇ ਮੌਤ ਹੋ ਗਈ।
ਸਰ, ਕਾਰਨਾਂ ਦਾ ਪਤਾ ਲੱਗਿਆ ਕੁਛ? ਕਿੱਥੋਂ ਦਾ ਹੈ ਮੁੰਡਾ ਇਹ?
ਇਹ ਮੁੰਡਾ ਅਹ, ਫਿਲਹਾਲ ਜਿਹੜਾ ਹੈਗਾ ਪ੍ਰੀਲਿਮਿਨਰੀ ਇਨਕੁਆਇਰੀ ਦੇ ਵਿੱਚ ਇਹੀ ਹੈ ਕਿ ਬਠਿੰਡਾ ਦਾ ਰਹਿਣ ਵਾਲਾ, ਮਹਿਣਾ ਚੌਕ ਦੇ ਵਿੱਚ ਸ਼ਾਇਦ ਇਹਦਾ ਘਰ ਹੈ।
ਕੀ ਕੰਮ ਕੀ ਕਰਦਾ?
ਤੇ ਇਹ ਬਿਜਲੀ ਦੇ ਵਿੱਚ ਮਕੈਨਿਕ ਜਿਹੜਾ ਹੈਗਾ ਹੈਲਪਰ ਦਾ ਕੰਮ ਕਰਦਾ।
ਕਿੰਨੇ ਰਾਉਂਡ ਫਾਇਰ ਹੋਏ ਸਰ?
ਦੇਖੋ, ਫਿਲਹਾਲ ਅਜੇ ਇਸ ਬਾਰੇ ਕਹਿਣਾ ਅਹ, ਜਿਹੜਾ ਹੈਗਾ ਪ੍ਰੀਲਿਮਿਨਰੀ ਸਟੇਜ ਹੈ। ਤਿੰਨ ਚਾਰ ਰਾਉਂਡ ਫਾਇਰ ਕੀਤੇ ਆ, ਉਹਦੇ ਵਿੱਚ ਇੱਕ ਤਾਂ ਗੋਲੀ ਉਹਦੇ ਲੱਗੀ ਹੋਈ ਹੈ ਅੱਖ ਦੇ ਕ- ਕਰੀਬ ਜਿਹੜੀ ਹੈਗੀ ਹੈ। ਬਾਕੀ ਜਿਹੜਾ ਫਰਦਰ ਜਿਹੜੀ ਹੈਗੀ ਅਹ, ਜਿਹੜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਸਰ, ਮੁੱਢਲੇ ਹਾਲਾਤਾਂ ਦਾ ਕੋਈ ਸੀਸੀਟੀਵੀ ਕੈਮਰਾ ਜਾਂ ਹੋਰ ਕੋਈ ਅਹ, ਸਾਹਮਣੇ ਆਇਆ ਹੋਵੇ?
ਅਹ ਇਹਦੇ ਵਿੱਚ ਅਹ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਮੌਕੇ ਤੇ ਜਿਹੜੀਆਂ ਅਹ, ਪੁਲਿਸ ਪਾਰਟੀਆਂ ਵੱਖ-ਵੱਖ ਬਣਾ ਦਿੱਤੀਆਂ ਗਈਆਂ ਨੇ। ਸੋ ਇਸ ਏਰੀਏ ਦੇ ਜਿਹੜੇ ਸੀਸੀਟੀਵੀ ਕੈਮਰੇ ਚੈੱਕ ਕਰਕੇ, ਫਰਦਰ ਜਿਹੜੇ ਟੈਕਨੀਕਲ ਚੀਜ਼ਾਂ ਐਨਾਲਾਈਜ਼ ਕਰਕੇ ਇਹ ਪਤਾ ਲਗਾ ਲਿਆ ਜਾਊਗਾ ਵੀ ਇਹਦਾ ਕਾਰਨ ਕੀ ਸੀਗਾ, ਕਿਉਂ ਸੀਗਾ, ਵਜ੍ਹਾ ਰੰਜਿਸ਼ ਜਲਦੀ ਪਤਾ ਕਰ ਲਈ ਜਾਊਗੀ।
ਸਰ, ਵੈਪਨ ਕਿਹੜਾ ਯੂਜ਼ ਹੋਇਆ, ਕੋਈ ਪਤਾ ਲੱਗਿਆ?
ਇਹ ਦੇਖੋ, ਵੈਪਨ ਬਾਰੇ ਅਜੇ ਕਲੀਅਰ ਨਹੀਂ ਕਿਹਾ ਜਾ ਸਕਦਾ, ਪਿਸਟਲ ਸੀ ਜਾਂ ਰਿਵਾਲਵਰ ਸੀਗਾ, ਬਟ I think ਤਿੰਨ ਜਾਂ ਚਾਰ ਰਾਉਂਡ ਜਿਹੜੇ ਹੈਗੇ ਉਹਨਾਂ ਨੇ ਫਾਇਰ ਕੀਤੇ ਆ।